ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ। ਪੰਜਾਬ ਦੇ ਵਿੱਚ ਜੰਮੇ ਹਰ ਇੱਕ ਸ਼ਖਸ ਦੀ ਜਿਹੜੀ ਬਿਰਤੀ ਹੈ, ਉਹ ਜੁਝਾਰੂ ਬਿਰਤੀ ਹੈ, ਜੰਗਜੂ ਬਿਰਤੀ ਹੈ। ਕੁਝ ਕੁ ਲੋਕ ਤਾਂ ਐਸੇ ਹੁੰਦੇ ਨੇ ਜਿਹੜੇ ਆਪਣੀਆਂ ਨਿੱਜੀ ਜੰਗਾਂ ਲੜਦੇ ਲੜਦੇ ਦੁਨੀਆ ਤੋਂ ਰੁਖਸਤ ਹੋ ਜਾਂਦੇ ਆ, ਤੇ ਕੁਝ ਕੁ ਲੋਕ ਐਸੇ ਹੁੰਦੇ ਆ ਜਿਹੜੇ ਆਪਣੀ ਜ਼ਿੰਦਗੀ ਜਾਂ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਕੁਝ ਉਸਾਰੂ ਕਰਨ ਤੇ ਲਾ ਦਿੰਦੇ ਆ, ਕੌਮ ਦੇ ਲੇਖੇ ਲਾ ਦਿੰਦੇ ਆ, ਕੌਮ ਦੇ ਨਾਮ ਬਿਆਨਾ ਕਰਵਾ ਦਿੰਦੇ ਆ ਆਪਣੀ ਜ਼ਿੰਦਗੀ ਦਾ। ਤੇ ਇਹ ਸ਼ਖਸ ਉਹ ਹੁੰਦੇ ਨੇ ਜਿਹੜੇ ਸਾਡੇ ਵਾਸਤੇ ਉਦਾਹਰਨ ਬਣਦੇ ਆ, ਮਿਸਾਲ ਬਣਦੇ ਆ, ਸਾਡੇ ਵਾਸਤੇ ਪੈੜਾਂ ਬਣਦੇ ਆ, ਪੈੜਾਂ ਘੜਦੇ ਆ, ਸਾਡੇ ਵਾਸਤੇ ਰਾਹ ਬਣਦੇ ਆ, ਚਾਨਣ ਮੁਨਾਰੇ ਬਣਦੇ ਆ, ਸਾਡੇ ਹਨੇਰੇ ਰਾਹਾਂ ਦੀਆਂ ਮਸ਼ਾਲਾਂ ਬਣਦੇ ਆ। ਤੇ ਜੇ ਕਿਸੇ ਐਸੇ ਸ਼ਖਸ ਨੂੰ ਸੁਣਨ ਦਾ ਮੌਕਾ ਮਿਲ ਜੇ ਤਾਂ ਮੌਕਾ ਛੱਡਣਾ ਨਹੀਂ ਚਾਹੀਦਾ, ਤੇ ਜੇ ਉਹਨਾਂ ਦੇ ਨਾਲ ਬਹਿਣ ਦਾ ਹੀ ਮੌਕਾ ਮਿਲ ਜੇ, ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲ ਜਾਏ, ਤਾਂ ਮੇਰੇ ਖਿਆਲ ਦੇ ਵਿੱਚ ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਸਮਝੋ ਆਪਣੇ ਆਪ ਨੂੰ। ਅੱਜ ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੀ ਸਮਝ ਰਹੀ ਹਾਂ ਜੀ। ਮੇਰੇ ਨਾਲ ਇੱਕ ਐਸੇ ਸ਼ਖਸ ਜਿਨ੍ਹਾਂ ਨੇ ਹਰ ਤਰ੍ਹਾਂ ਦੀ ਮੁਹਿੰਮ ਲੜੀ, ਹਥਿਆਰਬੰਦ ਵੀ ਲੜੀ, ਪਰ ਸੱਤਰਵਿਆਂ, ਅੱਸੀਵਿਆਂ ਤੇ ਨੱਬੇਵਿਆਂ ਦੇ ਵਿੱਚ ਇੱਕ ਐਸੀ ਜੰਗ ਲੜੀ ਹੈ ਜਿਹੜੀ ਕਾਗਜ਼ ਦੀ ਜੰਗ ਸੀ, ਜਿਹੜੀ ਕਲਮ ਦੀ ਜੰਗ ਸੀਗੀ। ਉਹਨਾਂ ਨੇ ਨੈਰੇਟਿਵ ਸਿਰਜੇ ਤੇ ਝੂਠੇ ਬਿਰਤਾਂਤਾਂ ਨੂੰ ਭੰਨਿਆ। ਮੇਰੇ ਨਾਲ ਨੇ ਭਾਈ ਅਜਮੇਰ ਸਿੰਘ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮ ਤੁਹਾਡੇ ਨਾਲ ਬਹੁਤ ਸ਼ਾਰਟ ਜਿਹੀ ਗੱਲਬਾਤ ਹੋਊਗੀ। ਮੈਂ ਅਕਸਰ ਹੀ ਤੁਹਾਡੀਆਂ ਨਾ ਇੰਟਰਵਿਊਜ਼ ਦੇਖਦੀ ਹਾਂ, ਲੋਕਾਂ ਨੇ ਹਮੇਸ਼ਾ ਹੀ ਇਹ ਸਵਾਲ ਪੁੱਛਿਆ ਹੁੰਦਾ ਵੀ ਤੁਸੀਂ ਕਮਿਊਨਿਸਟ ਤੋਂ ਧਰਮੀ ਕਿਵੇਂ ਹੋ ਗਏ?
ਹਾਂਜੀ।
ਪਰ ਜਦੋਂ ਵੀ ਮੈਂ ਉਹ ਸਵਾਲ ਸੁਣਦੀ ਸੀ ਨਾ, ਮੇਰੇ ਹਮੇਸ਼ਾ ਦਿਮਾਗ ਦੇ ਵਿੱਚ ਇਹ ਆਉਂਦਾ ਹੁੰਦਾ ਸੀ ਵੀ ਸਵਾਲ ਤੇ ਸਗੋਂ ਇਹ ਪੁੱਛਣਾ ਚਾਹੀਦਾ ਵੀ ਧਰਮ ਤਾਂ ਤੁਹਾਡੀਆਂ ਜੜ੍ਹਾਂ ਦੇ ਵਿੱਚ ਸੀ, ਤੁਸੀਂ ਧਰਮੀ ਤੋਂ ਕਮਿਊਨਿਸਟ ਕਿਵੇਂ ਹੋਏ?
ਉਹ ਦੇਖੋ ਨਾ, ਜੇ ਤੁਸੀਂ ਉਹ ਸਮਾਂ ਦੇਖੋ ਜਿਹਨੂੰ ਅਸੀਂ ਜਨਰਲੀ ਕਹਿ ਸਕਦੇ ਹਾਂ ਸਿਕਸਟੀਜ਼ ਦਾ ਸਮਾਂ,
ਜੀ,
ਵੀਹਵੀਂ ਸਦੀ ਦਾ, ਉਹਦੇ 'ਚ ਤਕਰੀਬਨ ਦੁਨੀਆ 'ਚ ਹਰ ਜਗ੍ਹਾ ਦੇ ਉੱਤੇ ਬਹੁਤ ਵੱਡੇ ਉਭਾਰ ਉੱਠ ਰਹੇ ਸੀ ਲੋਕਾਂ ਦੇ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ, ਜਿਹਨੂੰ ਆਪਾਂ ਕਹਿ ਲਈਏ ਕਿ ਲੈਫਟਿਸਟ ਲੀਨਿੰਗ ਵਾਲੇ ਜ਼ਿਆਦਾ ਲੋਕ ਸੀ, ਜਿਨ੍ਹਾਂ ਨੇ ਹਰ ਜਗ੍ਹਾ ਦੇ ਉੱਤੇ ਜਿੰਨੇ ਤਾਂ ਆਪਣੇ ਇਹ ਥਰਡ ਵਰਲਡ ਕੰਟਰੀ ਜਾਂ ਗਰੀਬ ਮੁਲਕ ਸੀ,
ਹੂੰ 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 ਹੂੰ
ਉਹ ਲੜ ਰਹੇ ਸੀਗੇ, ਮਤਲਬ ਜਿਹੜੇ ਸਾਮਰਾਜੀ ਦਾਬੇ ਦੇ ਖਿਲਾਫ।
ਜੀ, ਹੂੰ
ਚਲੋ ਇਹਨਾਂ ਨੇ ਤਾਂ ਲੜਨਾ ਹੀ ਹੁੰਦਾ ਕਿਉਂਕਿ ਇਹਨਾਂ ਦੀਆਂ ਤਾਂ ਮਤਲਬ ਪ੍ਰੋਬਲਮਾਂ ਖੜੀਆਂ ਹੀ ਹੁੰਦੀਆਂ, ਪਰ ਉਸ ਮੌਕੇ ਜਿਹੜਾ ਪੱਛਮ ਹੈ, ਯੂਰਪ ਤੇ ਅਮਰੀਕਾ, ਉਹ ਉੱਬਲ ਉੱਠਿਆ ਸੀ ਇੱਕ ਹਿਸਾਬ ਨਾਲ।
ਬਿਲਕੁਲ। ਹੂੰ ਜੀ, ਹੂੰ
ਉਹ ਕਿਸ ਸਕੇਲ ਤੇ ਸੀ ਤੁਸੀਂ ਇਹਦਾ ਅੰਦਾਜ਼ਾ ਇਹ ਲਾ ਸਕਦੇ ਹੋ ਵੀ ਫਰਾਂਸ ਦੇ ਵਿੱਚ ਇੱਕ ਕਰੋੜ ਮਜ਼ਦੂਰਾਂ ਨੇ ਹੜਤਾਲ ਕੀਤੀ, ਇਤਿਹਾਸ ਦੀ ਸਭ ਤੋਂ ਵੱਡੀ ਆਰਗੇਨਾਈਜ਼ਡ ਸਟ੍ਰਾਈਕ।
ਹੂੰ
ਤੇ ਉਸ ਨੂੰ ਇੰਨੀ ਵਾਈਡਰ ਸਪੋਰਟ ਮਿਲੀ ਸੁਸਾਇਟੀ ਚੋਂ।
ਜੀ।
ਕਿਸਾਨ ਆ ਗਏ ਆਪਦੇ ਟਰੈਕਟਰ ਲੈ ਕੇ, ਕਿਉਂਕਿ ਸਰਕਾਰ ਨੂੰ ਟੈਂਕ ਲਿਆਉਣੇ ਪਏ ਸੀ ਬੈਰੀਕੇਡ ਭੰਨਣ ਵਾਸਤੇ।
ਅੱਛਾ ਜੀ।
ਤੇ ਉੱਥੇ ਕਿਸਾਨਾਂ ਨੇ ਮੂਹਰੇ ਆ ਕੇ ਆਪਦੇ ਟਰੈਕਟਰ ਲਾਤੇ ਉਸ ਸਮੇਂ ਦੇ ਵਿੱਚ।
ਹੂੰ ਹੂੰ
ਫਿਰ ਜਿੰਨੇ ਕੋਈ ਕਲਾਕਾਰ ਸੀ, ਜਿੰਨੇ ਕੋਈ ਸਾਹਿਤਕਾਰ ਸੀ, ਜਿੰਨੇ ਕੋਈ ਹੋਰ ਮੁਲਾਜ਼ਮ ਸੀ, ਸਾਰੀ ਸੁਸਾਇਟੀ ਤੇ ਈਵਨ ਪ੍ਰੋਸਟੀਟਿਊਟਸ ਬਹੁਤ ਵੱਡੀ ਪੱਧਰ ਦੇ ਉੱਤੇ ਉਹ ਉਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ।
ਹੂੰ ਹੂੰ
ਸ਼ਾਇਦ ਹਿਸਟਰੀ 'ਚ ਇਹ ਗੱਲ ਪਹਿਲੀ ਵਾਰ ਵਾਪਰੀ ਹੋਣੀ ਹੈ।
ਹੂੰ ਤੇ ਉਸ ਮਾਹੌਲ ਦੇ ਵਿੱਚ
ਸੋ ਇੱਥੋਂ ਤੁਹਾਨੂੰ ਸਕੇਲ ਦਾ ਪਤਾ ਲੱਗ ਜੂ।
ਹੂੰ ਹੂੰ
ਜਿਹੜੀਆਂ ਆਪਣੀਆਂ ਯੂਰਪ ਦੀਆਂ ਮੇਨ ਯੂਨੀਵਰਸਿਟੀਆਂ ਵੱਡੀਆਂ, ਆਕਸਫੋਰਡ, ਕੈਂਬਰਿਜ, ਸੋਰਬੋਨ, ਜਰਮਨੀ ਤੋਂ ਲੈ ਕੇ ਫਰਾਂਸ ਤੱਕ, ਉਹ ਸਾਰੀਆਂ ਇੱਕ ਗੜ੍ਹ ਬਣ ਗਈਆਂ ਸੀ।
ਹੂੰ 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 ਹੂੰ
ਤੇ ਉਸ ਮੌਕੇ ਕੁਛ ਹੀਰੋ ਵੀ ਬਣ ਕੇ ਉੱਭਰੇ।
ਜੀ।
ਇੱਕ ਤਾਂ ਵੀਤਨਾਮ, ਵੀਤਨਾਮ ਦੇ ਉੱਤੇ ਨਪਾਮ ਬੰਬ, ਜ਼ਹਿਰੀਲੇ ਬੰਬ ਸੁੱਟੇ ਜਾ ਰਹੇ ਸੀ ਪਿੰਡਾਂ ਦੇ ਵਿੱਚ, ਹਨਾ, ਜ਼ਹਿਰ ਹਵਾ 'ਚ ਵੀ ਤੇ ਪਾਣੀਆਂ 'ਚ ਵੀ।
ਜੀ ਜੀ ਹੂੰ
ਉਹਦੇ ਖਿਲਾਫ ਸਾਰੀ ਦੁਨੀਆ 'ਚ ਇੱਕ ਸੋਲੀਡੈਰਿਟੀ ਮੂਵਮੈਂਟ ਵੀ ਤੁਸੀਂ ਵੀਤਨਾਮ ਦੀ ਸਪੋਰਟ ਦੇ ਵਿੱਚ ਆਓ, ਇਹ ਚੱਲ ਰਿਹਾ ਸੀਗਾ।
ਹੂੰ
ਉਧਰ ਲੈਟਿਨ ਅਮਰੀਕਾ 'ਚ ਚੇ ਗਵੇਰਾ, ਜਿਹੜਾ ਜਿਹੜਾ ਜਿਹਨੇ ਕਿਊਬਨ ਰੈਵੋਲੂਸ਼ਨ ਦੇ ਵਿੱਚ ਵੀ ਪਾਰਟਿਸਪੇਟ ਕੀਤਾ, ਰੈਵੋਲੂਸ਼ਨ ਤੋਂ ਬਾਅਦ ਉਹ ਮਿਨਿਸਟਰ ਬਣਿਆ ਤੇ ਰਾਤ ਨੂੰ ਇੱਕ ਦਿਨ ਅਚਾਨਕ ਉਹ ਆਪਦਾ ਗਾਇਬ ਹੋਇਆ ਮਿਨਿਸਟਰੀ ਤੋਂ।
ਹੂੰ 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 ਜੀ।
ਤੇ ਉਹਦਾ ਫਿਰ ਕੁਝ ਦਿਨਾਂ ਬਾਅਦ ਪਤਾ ਲੱਗਿਆ ਵੀ ਉਹ ਤਾਂ ਬੋਲੀਵੀਆ ਦੇ ਜੰਗਲਾਂ 'ਚ ਗੁਰੀਲਿਆਂ ਨੂੰ ਟ੍ਰੇਨਿੰਗ ਦੇ ਰਿਹਾ ਹੈ। ਉਹਦਾ ਇਹ ਸੀ ਵੀ ਅਮਰੀਕੀ ਸਾਮਰਾਜ ਦੇ ਪੈਰਾਂ ਹੇਠ ਜਗ੍ਹਾ ਜਗ੍ਹਾ ਅੱਗ ਬਾਲੋ,
ਹੂੰ
ਹਰ ਜਗ੍ਹਾ ਵੀਤਨਾਮ ਬਣਾ ਦਿਓ।
ਹੂੰ
ਵੀਤਨਾਮ ਮਦਦ ਕਰਨ ਦਾ ਇਹੀ ਇੱਕ ਢੰਗ ਹੈ। ਅਮਰੀਕਾ ਦੇ ਵਿੱਚ ਸਿਵਲ ਲਿਬਰਟੀ ਮੂਵਮੈਂਟ ਕਾਲਿਆਂ ਨੇ ਸ਼ੁਰੂ ਕੀਤੀ, ਪਰ ਇਕੱਲੇ ਕਾਲਿਆਂ ਨੇ ਨਹੀਂ, ਬਹੁਤ ਸਾਰੇ ਗੋਰੇ ਜਿਹੜੇ ਹਾਲੀਵੁੱਡ ਦੇ ਐਕਟਰ ਉਹ ਉਹ ਮਤਲਬ ਉਹਨਾਂ ਦੀ ਸਪੋਰਟ ਦੇ ਵਿੱਚ ਆਏ ਤੇ ਬਹੁਤ ਜਿਹੜੇ ਸੀਗੇ ਉਹਨਾਂ ਦੇ ਗਾਇਕ ਉਹ ਆਏ।
ਹੂੰ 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 ਹੂੰ
ਈਵਨ ਜਿਹੜਾ ਸੀਗਾ ਬਾਕਸਿੰਗ ਦੇ ਵਿੱਚ ਉਸ ਮੌਕੇ ਲੈਜੈਂਡ ਬਣਿਆ ਹੋਇਆ ਕੈਸ਼ੀਅਸ ਕਲੇ ਉਹਦਾ ਨਾਮ ਸੀ ਉਦੋਂ, ਉਹਨੇ ਪ੍ਰੋਟੈਸਟ ਦੇ ਵਿੱਚ ਆਪਦਾ ਨਾਮ ਬਦਲਿਆ ਤੇ ਧਰਮ ਵੀ ਬਦਲਿਆ, ਇਸਲਾਮ ਗ੍ਰਹਿਣ ਕੀਤਾ ਤੇ ਮੁਹੰਮਦ ਅਲੀ ਬਣਿਆ ਉਹ, ਤੇ ਉਹ ਡਟ ਕੇ ਸਪੋਰਟ ਦੇ ਵਿੱਚ ਆਇਆ।
ਹੂੰ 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 ਹੂੰ
ਮਤਲਬ ਇਹ ਤੁਸੀਂ ਦੇਖੋ ਵੀ ਉਹ ਮਾਹੌਲ ਕੀ ਸੀ, ਤੇ ਐਂ ਲੱਗਦਾ ਸੀ ਕਿ ਬਸ ਦੁਨੀਆ 'ਚ ਕੋਈ ਨਵੀਂ ਸਵੇਰ ਚੜ੍ਹ ਰਹੀ ਹੈ।
ਹੂੰ ਹੂੰ
ਤੇ ਇੱਧਰ ਪੰਜਾਬ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰ ਪੋਲੀਟੀਕਲ ਇਨਸਟੇਬਿਲਟੀ ਹੋਈ। ਸੰਤਾਲੀ ਤੋਂ ਬਾਅਦ ਕਾਂਗਰਸ ਐਨ ਜੰਮੀ ਪਈ ਸੀ, ਸੈਂਟਰ 'ਚ ਵੀ ਸੂਬਿਆਂ 'ਚ ਵੀ।
ਹੂੰ ਜੀ।
ਤੇ ਸਤਾਹਠ ਦੀ ਇਲੈਕਸ਼ਨ 'ਚ ਪਹਿਲੀ ਵਾਰ ਹੋਇਆ ਜਿੱਥੇ ਉਹ ਸੱਤ ਸਟੇਟਸ ਦੇ ਵਿੱਚ ਉਹ ਗੱਦੀਆਂ ਲਾਤੀ, ਸਾਂਝੀਆਂ ਸਰਕਾਰਾਂ ਬਣੀਆਂ ਜਾਂ ਕੁਝ ਵੀ ਬਣੀਆਂ।
ਹੂੰ ਹੂੰ
ਇਹ ਸੀ ਪੋਲੀਟੀਕਲ ਇਨਸਟੇਬਿਲਟੀ।
ਸਭ ਕੁਝ ਹਿੱਲ ਗਿਆ ਸੀ।
ਹੂੰ।
ਸਟੂਡੈਂਟ ਮੂਵਮੈਂਟ ਪਹਿਲੀ ਵਾਰ ਆਲ ਇੰਡੀਆ ਲੈਵਲ ਦੇ ਉੱਤੇ ਉਹ ਸ਼ੁਰੂ ਹੋਈ। ਇੰਜੀਨੀਅਰਿੰਗ ਕਾਲਜ ਦੇ ਸਟੂਡੈਂਟਾਂ ਨੇ ਕਦੇ ਇਤਿਹਾਸ ਦੇ ਵਿੱਚ ਕਦੇ ਵੀ ਹੜਤਾਲ ਨਹੀਂ ਸੀ ਕੀਤੀ, ਹਾਂ, ਰੁੜਕੀ ਦਾ ਇੰਜੀਨੀਅਰਿੰਗ ਕਾਲਜ ਉੱਨੀਵੀਂ ਸਦੀ ਦਾ ਬਣਿਆ ਹੋਇਆ ਸੀ, ਉਹਨਾਂ ਨੂੰ ਪਤਾ ਵੀ ਨਹੀਂ ਸੀ ਸਟ੍ਰਾਈਕ ਕੀ ਹੁੰਦੀ ਹੈ।
ਪਹਿਲੀ ਵਾਰੀ ਹੋਇਆ। ਹੂੰ।
ਉਹਨਾਂ ਨੇ ਹੜਤਾਲ ਕੀਤੀ ਦਿੱਲੀ ਮੁਜ਼ਾਹਰੇ 'ਚ ਆਏ, ਉੱਥੇ ਅਰੈਸਟ ਹੋਏ, ਜੇਲ੍ਹ 'ਚ ਗਏ।
ਜੀ। ਹੂੰ। ਹੂੰ।
ਇੱਧਰੋਂ ਅਸੀਂ ਗਏ, ਮੈਂ ਉਦੋਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 'ਚ ਪੜ੍ਹਦਾ ਸੀ।
ਜੀ।
ਸੋ ਅਸੀਂ ਇੱਕ ਮਹੀਨਾ ਉੱਥੇ ਤਿਹਾੜ ਜੇਲ੍ਹ ਦੇ ਵਿੱਚ ਰਹੇ। ਤੇ ਇਹ ਇਸ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਗੱਲਾਂ ਸੀ ਨਾ, ਉਹ ਵਾਪਰ ਰਹੀਆਂ ਸੀ।
ਹੂੰ।
ਤੇ ਇੱਕ ਗੱਲ ਇਹ ਹੈ ਕਿ ਜਿਹੜੀ ਪਹਿਲਾਂ ਅਕਾਲੀ ਬੜੇ ਪਾਵਰਫੁੱਲ ਹੁੰਦੇ ਸੀ ਹਨਾ, ਮੋਰਚੇ ਲੜੇ ਪੰਜਾਬੀ ਸੂਬੇ ਦੇ ਤੇ ਹੋਰ, ਪਰ ਉਹ ਇੱਕ ਪੀਰੀਅਡ ਆਇਆ ਜਿੱਥੇ ਜਾ ਕੇ ਜਿਹੜੀ ਸਿੱਖ ਲੀਡਰਸ਼ਿਪ ਹੈ, ਭਾਵੇਂ ਧਾਰਮਿਕ, ਭਾਵੇਂ ਪੋਲੀਟੀਕਲ ਤੇ ਭਾਵੇਂ ਬੌਧਿਕ, ਉਹ ਨਵੇਂ ਯੂਥ ਨੂੰ ਇਨਸਪਾਇਰ ਕਰਨੋਂ ਹਟ ਗਈ।
ਜੀ। ਹੂੰ, ਬਿਲਕੁਲ। ਹੂੰ।
ਤੇ ਫਿਰ ਨੈਚੁਰਲੀ ਯੂਥ ਨੇ ਉਹ ਜੋ ਦੁਨੀਆ ਤੇ ਵਾਪਰ ਰਿਹਾ ਸੀ, ਉਹ ਲੈਫਟ ਵੱਲ ਨੂੰ ਉਹਨਾਂ ਦਾ ਝੁਕਾਅ ਹੋਇਆ।
ਸੋ the reason leadership the week ਹੋਣਾ।
ਹਾਂ, ਇਹ ਇਹ ਉਹ ਮਾਹੌਲ ਸੀ ਇੱਕ।
ਹੂੰ।
ਤੁਹਾਨੂੰ ਮੈਂ ਉਹਦੀ ਇੱਕ ਉਦਾਹਰਨ ਦਿੰਨਾ ਵੀ ਜਿਹੜਾ ਹੈਦਰਾਬਾਦ ਦਾ ਇੰਜੀਨੀਅਰਿੰਗ ਕਾਲਜ ਸੀ
ਜੀ,
ਉੱਥੇ ਉਹਨਾਂ ਦੇ ਇੰਜੀਨੀਅਰਿੰਗ ਕਾਲਜ ਚੋਂ ਕਹਿੰਦੇ ਹਰ ਕੁਛ ਦਿਨਾਂ ਬਾਅਦ ਸਟੂਡੈਂਟ ਗਾਇਬ ਹੁੰਦਾ ਸੀ ਹੋਸਟਲ ਚੋਂ ਤੇ ਨੋਟ ਲਿਖ ਕੇ ਜਾਣਾ ਸੀ, "I am going to my destination Srikakulam."
ਹੂੰ।
Srikakulam ਦੇ ਵਿੱਚ ਹਥਿਆਰਬੰਦ ਜੰਗ ਚੱਲ ਰਹੀ ਸੀ, ਜਿਵੇਂ ਹੁਣ ਮਾਓਇਸਟ ਲੜ ਰਹੇ ਨੇ।
ਹੂੰ।
ਕਲਕੱਤੇ ਦਾ ਜਿਹੜਾ ਪ੍ਰੈਜ਼ੀਡੈਂਸੀ ਕਾਲਜ ਆ, ਉਹ ਬਹੁਤ ਹੀ ਪ੍ਰੈਸਟੀਜੀਅਸ ਕਾਲਜ ਹੈ, ਪਰ ਉਹਦੇ ਸਟੂਡੈਂਟ ਬੜੇ ਅਮੀਰ ਘਰਾਂ ਦੇ, ਐਲੀਟ ਦੇ, ਉਹ ਛੱਡ ਛੱਡ ਕੇ ਮਿਦਨਾਪੁਰ ਦੇ ਜੰਗਲਾਂ 'ਚ ਜਾਂ ਬੀਰਭੂਮ ਦੇ ਜੰਗਲਾਂ 'ਚ ਉਹ ਉੱਥੇ ਜਾ ਰਹੇ ਸੀਗੇ ਵੀ ਅਸੀਂ ਲੋਕਾਂ ਦੇ ਨਾਲ।
ਹੂੰ। ਹੂੰ। ਹੂੰ।
ਉਹ ਨਾ ਇੱਕ ਉਹ ਅੱਜ ਬੈਠੇ ਜਿਨ੍ਹਾਂ ਨੇ ਉਹ ਦੇਖਿਆ ਨਹੀਂ, ਉਹਨਾਂ ਨੂੰ ਇਹ ਇਹਦਾ ਅੰਦਾਜ਼ਾ ਨਹੀਂ ਲੱਗ ਸਕਦਾ।
ਹੂੰ। ਹੂੰ।
ਮੈਨੂੰ ਮੈਨੂੰ ਅਕਸਰ ਬੰਦੇ, ਕਿਹੜੀ ਗੱਲ ਨੇ ਤੁਹਾਨੂੰ ਖਿੱਚਿਆ?
ਹੂੰ।
ਤੇ ਮੈਂ ਕਿਹਾ ਵੀ ਹੁਣ ਕਿਵੇਂ ਦੱਸ ਸਕਦੇ ਹਾਂ ਉਹ ਸਿਚੁਏਸ਼ਨ ਸਾਰੀ।
ਹੂੰ।
ਤੇ ਉਹ ਹੁਣ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੋਵੇ ਤੇ ਤੁਹਾਡੇ ਜਿਵੇਂ ਬਾਹਰ ਬਗਾਵਤਾਂ ਹੀ ਬਗਾਵਤਾਂ ਦੁਨੀਆ 'ਚ, ਤੇ ਤੁਹਾਡਾ ਨੌਜਵਾਨ ਲਹੂ ਹੋਵੇ ਤੇ ਵਿਰਸ ਹਾਂ, ਤੇ ਵਿਰਸਾ ਸਿੱਖ ਹੋਵੇ, ਜੁਝਾਰੂ ਹੋਵੇ, ਫਿਰ ਉਹ ਬੰਦਾ ਕਿਵੇਂ ਰਹਿ ਸਕੂਗਾ ਵੀ ਮੈਂ ਹਾਂ ਵੀ ਪਾਸੇ ਬੈਠੇ ਰਹੀਏ।
ਹੂੰ। ਤੇ ਬਾਗੀ ਲਹੂ ਹੋਵੇ, ਬਿਲਕੁਲ। ਸੋ ਬਦਲਾਅ ਦੀ ਚਾਹ।
ਆਹ ਇੱਕ ਮਾਹੌਲ ਸੀਗਾ ਉਸ ਸਮੇਂ ਜਿਹਦੇ 'ਚ ਅਸੀਂ ਉਹ ਸਭ ਜਿਹੜਾ ਕੈਰੀਅਰ ਦੀ ਗੱਲ ਵੀ ਕਾਲਜ ਨੂੰ ਛੱਡੋ, ਨਵਾਂ ਇਤਿਹਾਸ ਸਿਰਜਿਆ ਜਾ ਰਿਹਾ, ਉਹਦੇ 'ਚ ਹਿੱਸਾ ਲਈਏ ਆਪਾਂ।
ਹੂੰ। ਹੂੰ।
ਇਹ ਸੀਗਾ ਉਸ ਮੌਕੇ ਦਾ ਮਾਹੌਲ।